ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਬੀਰ ਵਾਈ ਮੁਝਹਿ ਪਹਿ, ਅਨਕ ਕਰੇ ਕਰ ਭੇਸ। ਹਮ ਰਾਖੇ ਗੁਰ ਆਪਣੇ, ਉਨ ਕੀਨੋ ਆਦੇਸ। ਇਹ ਪਾਵਨ ਸ਼ਲੋਕ ਭਗਤ ਕਬੀਰ ਸਾਹਿਬ ਜੀ ਦਾ ਉਚਾਰਨ ਕੀਤਾ ਹੋਇਆ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਦਰ ਭਗਤ ਕਬੀਰ ਸਾਹਿਬ ਦੇ ਸ਼ਲੋਕਾਂ ਦੇ ਵਿੱਚ ਦਰਜ ਹੈ ਤੇ ਭਗਤ ਕਬੀਰ ਸਾਹਿਬ ਦਾ ਇਹ ਉਚਾਰਨ ਕੀਤਾ ਹੋਇਆ ਅੱਠਵਾਂ ਸ਼ਲੋਕ ਹੈ। ਇਸ ਪਾਵਨ ਸ਼ਲੋਕ ਅੰਦਰ ਭਗਤ ਕਬੀਰ ਸਾਹਿਬ ਸਾਡੇ ਨਾਲ ਗੁਰਮਤਿ ਦੀਆਂ ਸਾਂਝਾਂ, ਗੁਰਮਤਿ ਦੀਆਂ ਵਿਚਾਰਾਂ ਦੀ ਸਾਂਝ ਪਾਉਂਦੇ ਹੋਏ ਫਰਮਾਨ ਕਰਦੇ ਨੇ ਕਿ ਜਿਹੜੀ ਹਉਮੈ ਹੈ, ਹੰਕਾਰ ਹੈ ਜਿਹੜਾ, ਇਹ ਹਉਮੈ ਕਈ ਤਰ੍ਹਾਂ ਦੀਆਂ ਸ਼ਕਲਾਂ ਬਣਾ ਕੇ, ਕਈ ਤਰ੍ਹਾਂ ਦੇ ਰੂਪ ਬਣਾ ਕੇ ਮੇਰੇ ਕੋਲ ਵੀ ਆਈ ਹੈ। ਅਨੇਕ ਤਰ੍ਹਾਂ ਦੇ ਭੇਖ ਬਣਾਏ। ਭਾਵ ਕਿ ਦੁਨੀਆ ਦੇ ਹਰ ਇੱਕ ਮਨੁੱਖ ਦੇ ਕੋਲ ਕਈ ਰੂਪਾਂ ਦੇ ਵਿੱਚ ਹਉਮੈ ਜਿਹੜੀ ਹੈ, ਹੰਕਾਰ ਹੈ ਜਿਹੜਾ, ਇਹ ਆਉਂਦਾ। ਉਹ ਭਾਵੇਂ ਵਿੱਦਿਆ ਦਾ ਹੋਵੇ, ਭਾਵੇਂ ਧਰਮ ਕਰਮ ਦਾ ਹੋਵੇ, ਭਾਵੇਂ ਰਾਜ ਸੱਤਾ ਦਾ ਹੋਵੇ, ਜਾਂ ਧਨ ਪਦਾਰਥਾਂ ਦਾ ਹੋਵੇ, ਜ਼ਮੀਨਾਂ ਜਾਇਦਾਦਾਂ ਦਾ ਹੋਵੇ, ਜਾਂ ਸੰਸਾਰ ਦੇ ਵਿੱਚ ਮਿਲੀ ਕਿਸੇ ਵੀ ਤਰ੍ਹਾਂ ਦੀ ਵਡਿਆਈ ਦਾ ਕੋਈ ਵੀ ਮਾਣ ਹੈ ਜਿਹੜਾ, ਹੰਕਾਰ ਹੈ, ਪਾਤਸ਼ਾਹ ਕਹਿੰਦੇ ਨੇ, ਇਹ ਸਮੁੱਚਾ ਜਿਹੜਾ ਇਹ ਮਾਇਆ ਦਾ ਪਸਾਰਾ ਹੈ, ਇਸ ਸਮੁੱਚੇ ਪਸਾਰੇ ਦੀ ਗੱਲ ਕਬੀਰ ਸਾਹਿਬ ਨੇ ਕੀਤੀ ਹੈ ਕਿ ਮੇਰੇ ਕੋਲ ਵੀ ਕਈ ਤਰ੍ਹਾਂ ਦੇ ਰੂਪ ਵਟਾ ਕੇ ਇਹ ਹੰਕਾਰ, ਹਉਮੈ ਕਈ ਤਰ੍ਹਾਂ ਦੇ ਰੂਪ, ਕਈ ਤਰ੍ਹਾਂ ਦੀਆਂ ਸ਼ਕਲਾਂ ਦੇ ਵਿੱਚ ਆਈ ਹੈ। ਪਰ ਕਹਿੰਦੇ ਨੇ, ਹਮ ਰਾਖੇ ਗੁਰ ਆਪਣੇ, ਉਨ ਕੀਨੋ ਆਦੇਸ। ਕਹਿੰਦੇ ਨੇ, ਪਰ ਮੇਰੇ ਕੋਲ ਹਉਮੈ ਆਈ ਜ਼ਰੂਰ ਹੈ ਕਈ ਸ਼ਕਲਾਂ ਦੇ ਵਿੱਚ, ਪਰ ਮੇਰੇ ਕੋਲ ਗੁਰੂ ਦਾ ਗਿਆਨ ਹੋਣ ਕਰਕੇ, ਗੁਰੂ ਦੀ ਮੱਤ ਹੋਣ ਕਰਕੇ ਤੇ ਗੁਰੂ ਦੀ ਸਮਝ ਹੋਣ ਕਰਕੇ ਮੇਰੇ ਉੱਤੇ ਇਸ ਹਉਮੈ ਦਾ, ਇਸ ਹੰਕਾਰ ਦਾ, ਸਤਿਗੁਰੂ ਕਬੀਰ ਸਾਹਿਬ ਕਹਿੰਦੇ ਨੇ, ਅਸਰ ਨਹੀਂ ਹੋਇਆ। ਕਿਉਂਕਿ ਦੁਨੀਆ ਕੋਲ ਜਦੋਂ ਇਹ ਹਉਮੈ ਜਾਂਦੀ ਹੈ, ਸੰਸਾਰਕ ਸੋਚ ਵਾਲੇ ਬੰਦੇ ਕੋਲ ਕਿਸੇ ਤਰ੍ਹਾਂ ਦੀ ਵੀ ਵਡਿਆਈ ਜਾਂਦੀ ਹੈ, ਉਹ ਬੰਦਾ ਹੰਕਾਰ ਵਿੱਚ ਆ ਜਾਂਦਾ, ਮਾਣ ਵਿੱਚ ਆ ਜਾਂਦਾ, ਆਪਣੇ ਆਪ ਨੂੰ ਬਹੁਤ ਵੱਡਾ ਸਮਝਦਾ ਤੇ ਆਪਦੇ ਹੰਕਾਰ ਦੇ ਵਿੱਚ ਸਤਿਗੁਰੂ ਕਹਿੰਦੇ ਨੇ ਸੰਸਾਰ ਦੇ ਅੰਦਰ ਸੰਸਾਰਕ ਜੀਵਾਂ ਨਾਲ ਧੱਕਾ ਵੀ ਕਰ ਜਾਂਦਾ, ਬੜਾ ਕੁਛ ਕਰਦਾ। ਪਰ ਸਤਿਗੁਰੂ ਕਬੀਰ ਸਾਹਿਬ ਕਹਿੰਦੇ ਨੇ ਹਉਮੈ ਮੇਰੇ ਕੋਲ ਕਈ ਸ਼ਕਲਾਂ ਦੇ ਵਿੱਚ, ਕਈ ਰੂਪਾਂ ਦੇ ਵਿੱਚ ਆਈ, ਪਰ ਮੈਨੂੰ ਗੁਰੂ ਨੇ ਮੱਤ ਦਿੱਤੀ ਹੋਈ ਸੀ, ਗੁਰੂ ਦੀ ਸਮਝ ਮੇਰੇ ਕੋਲ ਸੀ, ਗੁਰੂ ਦਾ ਗਿਆਨ ਹੋਣ ਕਰਕੇ ਇਸ ਹੰਕਾਰ ਨੇ, ਇਸ ਹਉਮੈ ਨੇ, ਸਤਿਗੁਰੂ ਕਹਿੰਦੇ ਨੇ ਆ ਕੇ ਮੈਨੂੰ ਨਮਸਕਾਰ ਕੀਤੀ, ਮੇਰੇ ਅੱਗੇ ਝੁਕ ਗਈ। ਨਹੀਂ ਤੇ ਦੁਨੀਆ ਹੰਕਾਰ ਦੀ ਸ਼ਿਕਾਰ ਹੋ ਜਾਂਦੀ ਹੈ, ਪਰ ਇੱਥੇ ਆ ਕੇ ਮੇਰੀ ਨਿਮਰਤਾ ਨੇ ਹੰਕਾਰ ਦਾ ਸ਼ਿਕਾਰ ਕਰ ਲਿਆ। ਇਹ ਜਿਹੜੀ ਹਉਮੈ ਹੈ, ਹਉਮੈ ਨੂੰ ਮੇਰੇ ਅੰਦਰ ਜੋ ਗੁਰੂ ਦੇ ਗਿਆਨ ਨੇ ਨਿਮਰਤਾ ਪੈਦਾ ਕੀਤੀ ਹੋਈ ਸੀ, ਉਸ ਨਿਮਰਤਾ ਨੇ ਮੇਰੇ ਅੰਦਰ ਦੇ ਹੰਕਾਰ ਨੂੰ ਖਤਮ ਕਰ ਦਿੱਤਾ। ਇਹ ਹੰਕਾਰ ਨੂੰ ਮੇਰੇ ਅੰਦਰ ਥਾਂ ਹੀ ਨਹੀਂ ਮਿਲੀ ਕੋਈ ਰਹਿਣ ਵਾਸਤੇ, ਕਿਉਂਕਿ ਮੇਰੇ ਅੰਦਰ ਮੇਰਾ ਜਿਹੜਾ ਮਨ ਹੈ, ਮੇਰੀ ਸੁਰਤ ਹੈ ਜਿਹੜੀ, ਉਹ ਗੁਰੂ ਦੇ ਗਿਆਨ ਦੇ ਚਾਨਣ ਹੋਣ ਕਰਕੇ ਨਿਮਰਤਾ ਨਾਲ ਭਰੀ ਪਈ ਸੀ। ਇਸ ਕਰਕੇ ਹੰਕਾਰ ਆਇਆ ਜ਼ਰੂਰ ਜ਼ਿੰਦਗੀ ਦੇ ਅੰਦਰ, ਕਹਿੰਦੇ ਨੇ ਭਾਵ ਕਿ ਇਹ ਮਾਣ ਦੇਣ ਵਾਲੀਆਂ ਵਡਿਆਈਆਂ ਮਿਲੀਆਂ ਜ਼ਰੂਰ, ਪਰ ਇਹਨਾਂ ਵਡਿਆਈਆਂ ਦਾ ਹੰਕਾਰ ਨਹੀਂ ਆਇਆ, ਕਿਉਂਕਿ ਹੰਕਾਰ ਮੇਰੇ ਅੰਦਰ ਦੀ ਨਿਮਰਤਾ ਅੱਗੇ ਝੁਕ ਗਿਆ। ਸਤਿਗੁਰੂ ਕਬੀਰ ਸਾਹਿਬ ਕਹਿੰਦੇ ਨੇ ਹੰਕਾਰ ਨੂੰ ਝੁਕਣਾ ਪੈ ਗਿਆ, ਨਿਮਰਤਾ ਦੀ ਤਾਕਤ ਹੀ ਮੈਂ ਆਪਣੇ ਅੰਦਰ ਇੰਨੀ ਵਧਾ ਦਿੱਤੀ। ਇਸ ਪਾਵਨ ਸ਼ਲੋਕ ਅੰਦਰ ਸਤਿਗੁਰੂ ਕਬੀਰ ਸਾਹਿਬ ਸਾਨੂੰ ਸਮਝਾਉਂਦੇ ਨੇ ਕਿ ਭਾਈ ਜੇ ਤੇਰੇ ਅੰਦਰ ਨਿਮਰਤਾ ਹੋਏਗੀ ਨਾ, ਨਿਮਰਤਾ ਵਿੱਚ ਆਪਦੇ ਮਨ ਨੂੰ ਟਿਕਾ ਕੇ ਰੱਖੇਗਾ, ਤਾਂ ਦੁਨੀਆ ਦੀ ਕਿਸੇ ਵੀ ਵਡਿਆਈ ਦਾ ਹੰਕਾਰ ਹੈ ਜਿਹੜਾ, ਉਹ ਤੇਰੇ ਅੰਦਰੋਂ ਇਹ ਨਿਮਰਤਾ ਵਾਲਾ, ਨੇਕੀ ਵਾਲਾ ਗੁਣ ਕਦੇ ਵੀ ਖਤਮ ਨਹੀਂ ਕਰ ਸਕਦਾ। ਤੇਰੇ ਅੰਦਰ ਦਾ ਜਿਹੜਾ ਸਤਿਗੁਰ ਕਹਿੰਦੇ ਨੇ ਨਿਮਰਤਾ ਵਾਲਾ ਗੁਣ ਹੈ, ਇਹ ਜੱਗ ਦੇ ਵਿੱਚ ਤੇਰੀ ਸੋਭਾ, ਤੇਰੀ ਵਡਿਆਈ, ਤੇਰੇ ਮਾਣ ਨੂੰ ਵਧਾਏਗਾ। ਕਬੀਰ ਸਾਹਿਬ ਇਸ ਸ਼ਲੋਕ ਅੰਦਰ ਸਾਡੇ ਨਾਲ ਹੰਕਾਰ ਨੂੰ ਮਾਰਨ ਦੀ ਜੁਗਤ ਸਾਡੇ ਨਾਲ ਸਾਂਝੀ ਕਰਦੇ ਨੇ।